ਮਨੀਸ਼ ਸਿਸੋਦੀਆ ਨੇ ਪੰਜਾਬ 'ਚ ਕਈ ਬੰਦਿਆਂ ਦੀ ਲਿਸਟ ਬਣਾ ਲਈ ਹੈ ਜਿਨ੍ਹਾਂ ਦੇ ਉੱਪਰ ਐਕਸ਼ਨ ਹੋਣਾ ਹੈ ਤੇ ਸਾਮ ਦਾਮ ਦੰਡ ਭੇਦ ਵਾਲੀ ਚਾਲ ਜਿਹੜੀ ਆ ਸ਼ੁਰੂ ਕਰ ਲਈ ਹੈ। ਕਿਹੜੇ ਲੋਕਾਂ ਤੇ ਐਕਸ਼ਨ ਹੋਣ ਜਾ ਰਿਹਾ, ਕੀ ਇਹ ਸਹੀ ਹੈ? ਬਹੁਤ ਅਹਿਮ ਜਿਹੜੀ ਗੱਲਬਾਤ ਤੁਹਾਡੇ ਸਾਹਮਣੇ ਰੱਖਣੀ ਹੈ, ਕਿਉਂਕਿ ਇਹਨਾਂ ਦੇ ਚਿਹਰੇ ਨੰਗੇ ਕਰਨ ਵਾਲੀ ਜਿਹੜੀ ਗੱਲ ਹੈ, ਗੱਲ ਕੀ ਹੈ, ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕਹਿੰਦੇ ਕਿ Aam Aadmi Party ਦੇ ਇੱਕ MLA ਨੂੰ ਜੇਲ੍ਹ ਦੇ ਅੰਦਰ VIP ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਦਕਿ ਦੂਜੇ ਪਾਸੇ ਜਿਹੜੇ ਹੋਰ ਲੋਕ ਨੇ ਉਹਨਾਂ ਦੇ ਉੱਪਰ ਜੇਲ੍ਹਾਂ ਦੇ ਵਿੱਚ ਹਮਲੇ ਹੋ ਰਹੇ ਆ ਔਰ ਜੇਲ੍ਹ ਪ੍ਰਬੰਧ ਪੰਜਾਬ ਦੇ ਕਿਉਂ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਨੀ ਹੈ ਕਿ Aam Aadmi Party ਦੀ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਪਤੀ ਦੇ ਉੱਪਰ ਗੰਭੀਰ ਇਲਜ਼ਾਮ ਲੱਗਣ ਤੋਂ ਬਾਅਦ ਜਾਂਚ ਕਿਸੇ ਵਾਲੇ ਪਾਸੇ ਨੂੰ ਵਧੀ ਕਿਉਂ ਨਹੀਂ, ਆਖਰ ਚੱਲ ਕੀ ਰਿਹਾ ਔਰ ਹੋਰ ਕਿਵੇਂ ਕਸੂਤੇ ਫਸੇ ਨੇ ਵਿਧਾਇਕ ਤੇ ਉਹਦੇ ਪਤੀ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਪਰ ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਮੈਂ ਇਸੇ ਹੀ ਖਬਰ ਤੋਂ ਜਿਹੜੀ ਆ ਉਹ ਕਰਨ ਜਾ ਰਿਹਾ ਕਿ Aam Aadmi Party ਦੇ ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਦੇ ਵਿੱਚ ਇੰਚਾਰਜ ਦੀ ਭੂਮਿਕਾ ਨਿਭਾ ਰਹੇ ਨੇ ਔਰ ਆਪਣੇ ਆਪ ਨੂੰ ਕੱਟੜ ਇਮਾਨਦਾਰੀ ਦੀਆਂ ਗੱਲਾਂ ਕਰਨ ਵਾਲੇ ਇਹ ਲੋਕ ਪੰਜਾਬ ਦੇ ਵਿੱਚ ਆ ਕੇ ਕੀ ਕੁਝ ਗੁਲ ਖਿਲਾ ਰਹੇ ਨੇ। ਰੋਜ਼ਾਨਾ ਜਿਹੜੇ ਇਹਨਾਂ ਨੂੰ ਨੰਗੇ, ਇਹਨਾਂ ਦੇ ਚਿਹਰੇ ਨੰਗੇ ਕਰਨ ਵਾਲੇ ਲੋਕ ਨੇ, ਉਹਨਾਂ ਦੇ ਉੱਪਰ ਹੁਣ ਐਕਸ਼ਨ ਦੇ ਵਾਸਤੇ ਇੱਕ ਲਿਸਟ ਜਿਹੜੀ ਹੈ ਉਹ ਬਣਾਈ ਹੈਗੀ ਹੈ। ਔਰ ਅਸੀਂ ਕੁਝ ਦਿਨ ਪਹਿਲਾਂ ਹੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਦੱਸ ਦਿੱਤਾ ਸੀਗਾ ਕਿ ਪੰਜਾਬ ਦੇ 2-3 ਲੀਡਰ ਨੇ, ਪੰਜਾਬ ਦੇ 2-3 RTI activist ਨੇ ਔਰ 5-7 ਜਿਹੜੇ ਪੰਜਾਬ ਦੇ ਅਹਿਮ ਪੱਤਰਕਾਰ ਨੇ ਜਿਹੜੇ ਲਗਾਤਾਰ ਪੰਜਾਬ ਨੂੰ, ਜਿਹੜੇ ਪੰਜਾਬ ਦੇ ਮੁੱਦਿਆਂ ਦੇ ਉੱਪਰ ਗੱਲ ਕਰ ਰਹੇ ਨੇ, ਪੰਜਾਬ ਸਰਕਾਰ ਦੀਆਂ ਖਾਮੀਆਂ ਲੋਕਾਂ ਦੇ ਅੱਗੇ ਲਿਆ ਰਹੇ ਨੇ, ਉਹਨਾਂ ਦੇ ਉੱਪਰ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈਗੀ ਹੈ। ਔਰ ਇੱਕ ਦੇ ਉੱਪਰ ਐਕਸ਼ਨ ਹੋਇਆ ਵੀ ਆ, ਹਾਲਾਂਕਿ ਉਹ ਯੂਕੇ ਦੇ ਵਿੱਚ ਰਹਿੰਦੇ ਨੇ। Bhagwant Maan ਦੇ ਕਰੀਬੀ ਜਿਹੜੇ ਸਾਥੀ, ਕਰੀਬੀ ਦੋਸਤ ਰਹੇ ਨੇ ਮੇਜਰ ਸਿੰਘ ਸੰਧੂ, ਯੂਕੇ ਦੇ ਵਿੱਚ ਰਹਿੰਦੇ ਨੇ ਔਰ ਉਹ ਪੰਜਾਬ ਦੇ ਸੁਹਿਰਦ ਮੁੱਦਿਆਂ ਦੇ ਉੱਪਰ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ, ਬਾਵਜੂਦ ਇਸ ਦੇ ਕਿ ਕਦੇ ਉਹਨਾਂ ਨੇ ਠੋਕ ਕੇ Aam Aadmi Party ਦੀ ਸਪੋਰਟ ਕੀਤੀ ਸੀ, ਠੋਕ ਕੇ Bhagwant Maan ਦੀ ਸਪੋਰਟ ਕੀਤੀ ਸੀ, ਕਿਉਂਕਿ ਸ਼ਾਇਦ ਪੰਜਾਬ ਦੇ ਕਰੋੜਾਂ ਲੋਕਾਂ ਦੇ ਵਾਂਗ ਮੇਜਰ ਸਿੰਘ ਸੰਧੂ ਨੂੰ ਵੀ ਇੱਕ ਬਦਲਾਅ ਦੀ ਉਮੀਦ Aam Aadmi Party ਦੇ ਵਿੱਚੋਂ, Bhagwant Maan ਦੇ ਵਿੱਚੋਂ, ਦਿੱਲੀ ਲੌਬੀ ਦੇ ਵਿੱਚੋਂ ਦਿਖਦੀ ਸੀ ਔਰ ਉਹ ਲਗਾਤਾਰ ਇਹਨਾਂ ਦੇ ਨਾਲ ਜੁੜੇ ਰਹੇ, ਇਹਨਾਂ ਦੇ ਕਹਿਣ ਮੁਤਾਬਕ ਕੰਮ ਵੀ ਜਿਹੜਾ ਉਹ ਕਰਦੇ ਰਹੇ। ਪਰ ਜਦੋਂ ਤੋਂ ਜਿਹੜੀ ਸਰਕਾਰ ਆਈ ਹੈ, ਸਰਕਾਰ ਆਉਣ ਤੋਂ ਬਾਅਦ ਕਾਫੀ ਲੰਬਾ ਸਮਾਂ ਦੇਖਣ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਜਿਹੜੀਆਂ ਉਮੀਦਾਂ ਦੇ ਨਾਲ ਸਰਕਾਰ ਪੰਜਾਬ ਦੇ ਅੰਦਰ ਲੈ ਕੇ ਆਏ ਸੀ, ਉਹ ਉਮੀਦਾਂ ਦੇ ਉੱਪਰ ਸਰਕਾਰ ਖਰੀ ਨਹੀਂ ਉਤਰ ਰਹੀ, ਤਾਂ ਉਹਨਾਂ ਨੇ ਲਗਾਤਾਰ ਹੁਣ Aam Aadmi Party ਦੇ ਜਿਹੜੀਆਂ ਖਾਮੀਆਂ ਦੇ ਉੱਪਰ ਆਪਣੇ ਇੱਕ social media page Major Singh Sandhu page ਦੇ ਰਾਹੀਂ ਲਗਾਤਾਰ ਆਵਾਜ਼ ਬੁਲੰਦ ਕਰਨੀ ਜਿਹੜੀ ਸ਼ੁਰੂ ਕਰ ਦਿੱਤੀ ਸੀ, ਔਰ ਜਿਹੜੀ ਕਿ ਰਾਸ ਦਿੱਲੀ ਲੌਬੀ ਨੂੰ ਆਈ ਨਹੀਂ, ਜਿਹੜੀ ਕਿ ਰਾਸ ਮੁੱਖ ਮੰਤਰੀ Bhagwant Maan ਦੀ ਸਰਕਾਰ ਨੂੰ ਆਈ ਨਹੀਂ, ਔਰ ਉਹਨਾਂ ਨੇ ਬਹੁਤ ਸਾਰੀਆਂ ਫੇਕ ਰਿਪੋਰਟਸ ਕਰਕੇ ਜਿਹੜੀ ਇਹਨਾਂ ਦੇ ਕੋਲੇ, ਸਰਕਾਰਾਂ ਦੇ ਕੋਲੇ ਤੁਹਾਨੂੰ ਪਤਾ ਹੀ ਹੈ ਕਿ ਚੈਨਲ ਬੰਦ ਕਰਵਾਉਣ ਦੇ ਔਰ ਪੇਜ ਬੰਦ ਕਰਾਉਣ ਦੇ, ਜਿਹੜੇ ਤੁਹਾਡੇ ਖਿਲਾਫ ਬੋਲਦੇ ਨੇ ਉਹਨਾਂ ਦਾ ਕਿਵੇਂ ਮੂੰਹ ਬੰਦ ਕਰਾਉਣਾ ਹੈ, ਉਹ ਸਾਰੇ ਇਹਨਾਂ ਕੋਲੇ ਹੀਲੇ ਵਸੀਲੇ ਜਿਹੜੇ ਆ ਹੁੰਦੇ ਆ, ਔਰ ਉਹਨਾਂ ਨੇ ਉਹ ਹੀਲੇ ਵਸੀਲੇ ਵਰਤ ਕੇ ਜਿਹੜੀ ਕਰੋੜਾਂ ਦੀ ਰੀਚ ਵਾਲਾ ਮੇਜਰ ਸਿੰਘ ਸੰਧੂ ਹੋਰਾਂ ਦਾ ਜਿਹੜਾ ਉਹ ਪੇਜ ਸੀਗਾ ਉਹ ਬੰਦ ਕਰਵਾ ਦਿੱਤਾ, ਤਾਂ ਜੋ ਜਿਹੜੇ ਲੋਕ ਆਪਣੀ ਆਵਾਜ਼ ਜਿਹੜੀ ਸਰਕਾਰ ਦੇ ਖਿਲਾਫ ਬੁਲੰਦ ਕਰ ਰਹੇ ਨੇ ਉਹ ਬੁਲੰਦ ਨਾ ਕਰ ਸਕਣ। ਪਰ ਅਸੀਂ ਲਗਾਤਾਰ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਲਗਾਤਾਰ ਦੱਸਦੇ ਵੀ ਰਹੇ ਹਾਂ ਕਿ ਪੱਤਰਕਾਰਾਂ ਤੇ, ਆਰਟੀਆਈ ਐਕਟਿਵਿਸਟਾਂ ਤੇ ਔਰ ਨਾਲ ਹੀ ਨਾਲ ਕੁਝ ਲੀਡਰਾਂ ਤੇ ਸ਼ਿਕੰਜਾ ਕੱਸਿਆ ਜਾ ਸਕਦਾ ਹੈ, ਔਰ ਉਹਦੀ ਇਹ ਜਿਹੜੀ ਇੱਕ ਪਹਿਲੀ ਕੋਸ਼ਿਸ਼ ਚੱਲ ਪਈ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਪੱਤਰਕਾਰਾਂ ਦੇ ਉੱਪਰ ਕਿਰਦਾਰ ਕੁਸ਼ੀ ਦੀਆਂ ਗੱਲਾਂ ਵੀ ਹੋ ਸਕਦੀਆਂ ਨੇ, ਉਹਨਾਂ ਦੇ ਪੇਜ ਵੀ ਬੰਦ ਕਰਵਾਏ ਜਾ ਸਕਦੇ, ਉਹਨਾਂ ਦੀ ਰੀਚ ਵੀ ਮਾਰੀ ਜਾ ਸਕਦੀ ਹੈ, ਉਹਨਾਂ ਨੂੰ ਕਿਸੇ ਵੀ ਕਿਸਮ ਦਾ ਨੁਕਸਾਨ ਜਿਹੜਾ ਉਹ ਪਹੁੰਚਾਇਆ ਜਾ ਸਕਦਾ Aam Aadmi Party ਦੀ ਸਰਕਾਰ ਦੇ ਵੱਲੋਂ। ਹਾਲਾਂਕਿ ਅਸੀਂ ਇਸ ਤੱਕ ਜਿਹੜਾ ਅਸੀਂ ਫਿਰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕਿਸੇ ਵੀ ਤਰੀਕੇ, ਕਿਉਂਕਿ ਉਸ ਲਿਸਟ ਦੇ ਵਿੱਚ ਮੇਰਾ ਯਾਨੀ ਕਿ ਸਾਡਾ ਇਹ ਅਦਾਰੇ ਦਾ ਔਰ ਮੇਰਾ ਨਾਮ ਵੀ ਜਿਹੜਾ ਉਹ ਸ਼ਾਮਲ ਹੈਗਾ, ਮਨਿੰਦਰਜੀਤ ਸਿੱਧੂ ਹੋਰਾਂ ਦਾ, ਮਿੰਟੂ ਗੁਰੂਸਰੀਏ ਦਾ ਔਰ ਰਤਨ ਧਾਲੀਵਾਲ ਹੋਣਾਂ ਦਾ, ਸੁਖਪਾਲ ਸਿੰਘ ਖਹਿਰਾ ਹੋਣਾਂ ਦਾ, ਜਸ ਗਰੇਵਾਲ ਹੋਣਾਂ ਦਾ, ਔਰ ਜਿਹੜੇ ਮੇਜਰ ਸਿੰਘ ਸੰਧੂ ਨੇ, ਕੁਝ ਮਾਨਿਕ ਗੋਇਲ ਨੇ, ਪ੍ਰਗਟ ਸਿੰਘ ਹੋਣੀ ਨੇ, ਇਹੋ ਜਿਹੇ ਬਹੁਤ ਸਾਰੇ ਨਾਮ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਲਗਾਤਾਰ ਬੋਲ ਰਹੇ ਹੈਗੇ ਆ, ਔਰ ਉਹਨਾਂ ਦੇ ਖਿਲਾਫ ਜਿਹੜੀ ਸਰਕਾਰ ਨੇ ਇਹ ਜਿਹੜੀ ਮੁਹਿੰਮ ਵਿੱਢ ਦਿੱਤੀ ਹੈ, ਔਰ ਕਿਸੇ ਦੀ ਕਿਰਦਾਰ ਕੁਸ਼ੀ ਕੀਤੀ ਜਾਣੀ ਹੈ, ਕਿਸੇ ਦਾ ਕੀ ਕੁਝ ਕੀਤਾ ਜਾਣਾ। ਔਰ ਇਹ ਵੀ ਗੱਲ ਜਿਹੜੀ ਨਾਲ ਹੈਗੀ ਹੈ ਕਿ ਕੁਝ ਦਿਨ ਪਹਿਲਾਂ ਇਹਦੇ ਉੱਪਰ ਮਨੀਸ਼ ਸਿਸੋਦੀਆ ਖੁੱਲ੍ਹ ਕੇ ਬੋਲੇ ਵੀ ਸੀ। ਉਹਨਾਂ ਨੇ ਕਿਹਾ ਸੀਗਾ ਕਿ ਅਸੀਂ 27 ਦੇ ਵਿੱਚ ਸਰਕਾਰ ਬਣਾਉਣ ਦੇ ਲਈ ਸਾਮ, ਦਾਮ, ਦੰਡ, ਭੇਦ, ਲੜਾਈ ਝਗੜਾ, ਝੂਠ ਸੱਚ ਜੋ ਵੀ ਕੁਝ ਜਿਹੜਾ ਕਰਨਾ ਪਊਗਾ ਉਹ ਅਸੀਂ ਕਰਾਂਗੇ। ਤਾਂ ਉਹ ਹੁਣ ਉਹੀ ਚੀਜ਼ਾਂ ਜਿਹੜੀਆਂ ਪੰਜਾਬ ਦੇ ਅੰਦਰ ਇਹਨਾਂ ਨੇ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਪੰਜਾਬ ਦੇ ਲੋਕਾਂ ਨੇ ਹੁਣ ਦੇਖਣਾ ਹੈ ਕਿ ਪੰਜਾਬ ਨੂੰ ਡੋਬਣ ਵਾਲਿਆਂ ਨਾਲ ਖੜਨਾ ਜਾਂ ਪੰਜਾਬ ਦੀ ਆਵਾਜ਼ ਬਣਨ ਵਾਲਿਆਂ ਦੇ ਨਾਲ ਖੜਨਾ। ਲਗਾਤਾਰ ਇਹ ਨਿਸ਼ਾਨੇ ਤੇ ਲੈ ਰਹੇ ਆ। ਕਈਆਂ ਪੱਤਰਕਾਰਾਂ ਨੂੰ ਲਾਲਚ ਵੀ ਦਿੱਤੇ ਗਏ ਆ ਪਰ ਉਹ ਵਿਕੇ ਨਹੀਂ, ਕਈਆਂ ਪੱਤਰਕਾਰਾਂ ਨੂੰ ਡਰਾਇਆ ਧਮਕਾਇਆ ਵੀ ਗਿਆ ਪਰ ਉਹ ਡਰੇ ਨਹੀਂ। ਤੇ ਹੁਣ ਜਦੋਂ ਕੋਈ ਵੀ ਹੀਲਾ ਵਸੀਲਾ ਨਾ ਲਾਲਚ ਵਾਲਾ ਨਾ ਡਰਾਉਣ ਧਮਕਾਉਣ ਵਾਲਾ ਚੱਲਿਆ ਨਾ, ਤਾਂ ਹੁਣ ਇਹ ਕਿਰਦਾਰ ਕੁਸ਼ੀ ਵਾਲੇ ਪਾਸੇ ਨੂੰ ਚੱਲੇ ਆ। ਹੁਣ ਇਹ ਜੇ ਮੈਂ ਗੱਲ ਕਰ ਲਾਂ ਤਾਂ ਉਹਨਾਂ ਦੇ ਫਾਈਨੈਂਸ਼ੀਅਲੀ ਸੱਟ ਮਾਰਨ ਵਾਲੇ ਪਾਸੇ ਨੂੰ ਚੱਲੇ ਆ, ਜਾਂ ਉਹਨਾਂ ਦੇ ਚੈਨਲ ਜਾਂ ਉਹਨਾਂ ਦੇ ਪੇਜ ਬੰਦ ਕਰਵਾਉਣ ਵਾਲੇ ਪਾਸੇ ਨੂੰ ਚੱਲੇ ਆ। ਇਹ ਇਹਨਾਂ ਦੀਆਂ ਕਰਤੂਤਾਂ, ਇਹ ਕੱਟੜ ਇਮਾਨਦਾਰਾਂ ਦੇ ਚਿਹਰੇ ਨੇ ਜਿਹੜੇ ਕਹਿੰਦੇ ਸੀ ਕਿ ਅਸੀਂ ਹਰ ਸਵਾਲ ਦਾ ਜਵਾਬ ਦੇਵਾਂਗੇ, ਹਰ ਤਰੀਕੇ ਦੇ ਨਾਲ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੜਾਂਗੇ। ਪਰ ਉਹ ਹੁਣ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਧੀਆਂ ਪੁੱਤ ਜਿਹੜੇ ਕਿ ਆਪਣੇ ਬਲਬੂਤੇ ਖੜੇ ਹੋ ਕੇ ਉਹ ਇੱਕ ਆਪਣੇ ਰੁਜ਼ਗਾਰ ਚਲਾ ਰਹੇ ਨੇ, ਹੋਰ ਲੋਕਾਂ ਦੇ ਰੁਜ਼ਗਾਰ ਦਾ ਸਾਧਨ ਵੀ ਬਣ ਰਹੇ ਨੇ ਤੇ ਨਾਲੋਂ ਹੀ ਨਾਲ ਪੰਜਾਬ ਦੀ ਸੇਵਾ ਕਰ ਰਹੇ ਨੇ, ਪੰਜਾਬ ਦੇ ਮੁੱਦਿਆਂ ਤੇ ਬੋਲ ਰਹੇ ਨੇ। ਪਰ ਇਹਨਾਂ ਸਾਰਿਆਂ ਨੂੰ ਇਹ ਨਾਗਵਾਰ ਗੁਜ਼ਰ ਰਿਹਾ, ਇਹਨਾਂ ਨੂੰ ਜਿਹੜਾ ਬਰਦਾਸ਼ਤ ਨਹੀਂ ਹੋ ਰਿਹਾ ਕਿ ਇਹ ਪੰਜਾਬ ਦੇ ਮੁੱਦਿਆਂ ਤੇ ਕਿਉਂ ਬੋਲ ਰਹੇ ਆ, ਸਾਡੀ ਚਾਪਲੂਸੀ ਕਿਉਂ ਨਹੀਂ ਕਰ ਰਹੇ। ਸੋ ਇਹ ਲੋਕਾਂ ਦੀ ਜਿਹੜੀ ਲਿਸਟ ਇਹਨਾਂ ਨੇ ਬਣਾਈ ਹੈ ਐਕਸ਼ਨ ਵਾਸਤੇ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਸੰਭਲਣਾ ਕਿ ਜੇਕਰ ਕੁਝ ਇਹਨਾਂ ਦੇ ਖਿਲਾਫ ਕਿਰਦਾਰ ਕੁਸ਼ੀ ਜਾਣਬੁੱਝ ਕੇ ਕੀਤੀ ਜਾਂਦੀ ਹੈ, ਇਹਨਾਂ ਦੇ ਖਿਲਾਫ ਕਈ ਤਰੀਕੇ ਦੇ ਸ਼ੜਯੰਤਰ ਜਿਹੜੇ ਰਚੇ ਜਾਣੇ ਆ। ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਮਨੀਸ਼ ਸਿਸੋਦੀਆ ਹੋਰੀ ਜਿਹੜੇ ਆ ਉਹ ਪਹਿਲਾਂ ਹੀ ਆਪਣੀ ਵੀਡੀਓ ਦੇ ਵਿੱਚ ਦੱਸ ਚੁੱਕੇ ਆ ਕਿ ਹਰ ਤਰੀਕੇ ਦਾ ਹੀਲਾ ਵਸੀਲਾ ਅਸੀਂ ਵਰਤਣਾ, ਤੇ ਉਹ ਹੀਲੇ ਵਸੀਲੇ ਇਹਨਾਂ ਨੇ ਹੁਣ ਸ਼ੁਰੂ ਕਰ ਦਿੱਤੇ ਹੈਗੇ ਆ। ਚਲੋ ਅਗਲੀ ਖਬਰ ਆਪਾਂ ਲੈ ਲਈਏ, ਅਗਲੀ ਖਬਰ ਵੀ ਜਿਹੜੀ ਬੜੀ ਅਹਿਮ ਹੈਗੀ ਆ। ਪਤਾ ਲੱਗਿਆ ਹਮੇਸ਼ਾ ਤੋਂ ਹੀ Aam Aadmi Party ਦੇ ਜੇਲ੍ਹ ਪ੍ਰਬੰਧ ਜਿਹੜੇ ਆ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਰਹੇ ਹੈਗੇ ਆ, ਚਾਹੇ ਉਹ ਜਿਹੜੇ ਇੰਟਰਵਿਊ ਹੋਣ ਲਾਰੈਂਸ ਬਿਸ਼ਨੋਈ ਹੋਣਾਂ ਦੀਆਂ, ਚਾਹੇ ਜੇਲ੍ਹਾਂ ਦੇ ਵਿੱਚੋਂ ਹੁੰਦੀਆਂ ਵਾਰਦਾਤਾਂ ਹੋਣ, ਚਾਹੇ ਜੇਲ੍ਹਾਂ ਚੋਂ ਵਿਕਦੇ ਡਰੱਗ ਹੋਣ, ਚਾਹੇ ਜੇਲ੍ਹਾਂ ਦੇ ਵਿੱਚੋਂ ਹੋਰ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਗੈਂਗਸਟਰਾਂ ਦੇ ਵੱਲੋਂ ਜਿਹੜਾ ਦਵਾਇਆ ਜਾ ਰਿਹਾ, ਉਹਨਾਂ ਚੀਜ਼ਾਂ ਨੂੰ ਲੈ ਕੇ ਪੰਜਾਬ ਦੀਆਂ ਜੇਲ੍ਹਾਂ, ਪੰਜਾਬ ਦੀ ਸਰਕਾਰ ਅਕਸਰ ਜਿਹੜੀ ਵਿਵਾਦਾਂ ਦੇ ਵਿੱਚ ਰਹੀ ਹੈ। ਆਪਾਂ ਦੇਖਿਆ ਕਿ ਦਿੱਲੀ ਦੇ ਵਿੱਚ ਜੋ ਸਤਿੰਦਰ ਜੈਨ ਜਿਹੜੇ ਜੇਲ੍ਹ ਦੇ ਵਿੱਚ ਸੀਗੇ ਤਾਂ ਉਹਨਾਂ ਨੂੰ VIP ਸਹੂਲਤਾਂ ਦਾ ਨਿੱਘ ਮਾਣਦਿਆਂ ਦੀਆਂ ਵੀਡੀਓਜ਼ ਜਿਹੜੀਆਂ ਆਪਣੇ ਸਾਹਮਣੇ ਜਿਹੜੀਆਂ ਆਈਆਂ ਸੀ। ਹੁਣ ਪਤਾ ਲੱਗਿਆ ਕਿ Aam Aadmi Party ਦੇ ਜਿਹੜੇ MLA ਹੁਣੇ-ਹੁਣੇ ਤਾਜ਼ੇ-ਤਾਜ਼ੇ ਜੇਲ੍ਹ ਦੇ ਵਿੱਚ ਗਏ ਨੇ, ਉਹਨਾਂ ਨੂੰ ਕਹਿੰਦੇ ਆ ਕਿ ਅੰਦਰ VVIP ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਮੰਜੇ, ਡਨਲੂਪ ਦੇ ਗੱਦੇ ਤੱਕ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ। ਪਰ ਇਹ ਸਹੂਲਤਾਂ ਕਿਉਂ ਦਿੱਤੀਆਂ ਜਾ ਰਹੀਆਂ, ਕਿਉਂ VVIP ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਇਹ ਸਵਾਲ ਖੜੇ ਹੋ ਰਹੇ ਨੇ। ਜਦ ਕਿ ਜਿਹੜੇ ਵਿਰੋਧੀ ਨੇ ਇਹਨਾਂ ਦੇ ਜੇਲ੍ਹਾਂ ਦੇ ਵਿੱਚ ਬੰਦ, ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜੇਲ੍ਹਾਂ ਸਵਾਲਾਂ ਦੇ ਘੇਰੇ 'ਚ ਨੇ, ਅੰਦਰ ਕੈਦੀ ਦੂਜੇ ਕੈਦੀਆਂ ਦੇ ਉੱਪਰ ਹਮਲੇ ਕਰ ਰਹੇ ਨੇ ਔਰ ਦੂਜੇ ਜਿਹੜੇ ਵਿਰੋਧੀ ਲੀਡਰ ਜੇਲ੍ਹਾਂ ਦੇ ਵਿੱਚ ਬੰਦ ਨੇ, ਬਿਕਰਮ ਸਿੰਘ ਮਜੀਠੀਆ ਵਰਗੇ, ਉਹਨਾਂ ਦੀ ਜਾਨ ਨੂੰ ਖਤਰਾ ਹੈਗਾ। ਤੇ ਪੰਜਾਬ ਦੀਆਂ ਜੇਲ੍ਹਾਂ ਦੇ ADGP ਜਿਹੜੇ ਨੇ ਉਹ ਚੁੱਪ ਚਪੀਤੇ ਇਹ ਕਹਿ ਦਿੰਦੇ ਨੇ ਕਿ ਲਓ ਜੀ ਜੇਲ੍ਹ ਪ੍ਰਬੰਧ ਬੜੇ ਵਧੀਆ ਨੇ, ਸਾਰਾ ਕੁਝ ਬੜਾ ਵਧੀਆ ਹੈ, ਪਰ ਜੇਲ੍ਹਾਂ ਦੇ ਅੰਦਰ ਕਿਵੇਂ ਹਮਲੇ ਹੋ ਰਹੇ ਨੇ ਉਹ ਆਪਣੇ ਸਭ ਦੇ ਸਾਹਮਣੇ ਆ। ਪਰ ਇਹਨਾਂ ਦੇ ਆਪਣੇ ਬੰਦਿਆਂ ਨੂੰ ਕਿਵੇਂ VVIP ਸਹੂਲਤਾਂ ਮਿਲ ਰਹੀਆਂ ਨੇ, ਉਹ ਵੀ ਹੁਣ ਚਰਚਾ ਬਾਹਰ ਨਿਕਲ ਰਹੀ ਹੈ। ਇਹਨਾਂ ਦੇ MLA ਨੂੰ ਸਹੂਲਤਾਂ ਜਿਹੜੀਆਂ ਉਹ ਮਿਲ ਰਹੀਆਂ ਹੈਗੀਆਂ ਨੇ, ਆਪਣੇ MLA ਨੂੰ ਸਹੂਲਤਾਂ, ਦੂਜਿਆਂ ਦੇ ਉੱਪਰ ਹਮਲੇ। ਕੀ ਸਰਕਾਰ ਖੁਦ ਹਮਲੇ ਕਰਾ ਰਹੀ ਹੈ, ਕੀ ADGP ਹਮਲੇ ਕਰਵਾ ਰਹੇ ਨੇ, ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ? ਇਹ ਸਵਾਲ ਜਿਹੜੇ ਉਹ ਖੜੇ ਹੋ ਰਹੇ ਹੈਗੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਕਿ ਭਾਈ ਮੈਨੂੰ ਜਿਹੜਾ ਜੇਲ੍ਹ ਦੇ ਵਿੱਚ ਖਤਰਾ ਹੈਗਾ, ਕੁਝ ਇਹੋ ਜਿਹੇ ਲੋਕਾਂ ਦੇ ਨਾਲ ਰੱਖਿਆ ਗਿਆ ਕਿ ਭਾਈ ਜਿਹੜੇ ਲੋਕ ਉਹਨਾਂ ਤੋਂ ਅਣਜਾਣ ਨੇ ਜਾਂ ਉਹਨਾਂ ਦੇ ਉੱਪਰ ਹਮਲੇ ਵੀ ਕੀਤੇ ਜਾ ਸਕਦੇ ਆ। ਪਰ ਕਹਿੰਦੇ ਆ ਕਿ ਜੇਲ੍ਹ ਪ੍ਰਬੰਧ ਦੇ ਬਾਰੇ ADGP ਜੇਲ੍ਹ ਤੇ ਹੋਰ ਲੋਕ ਕਹਿੰਦੇ ਕਿ ਜੇਲ੍ਹਾਂ ਦੇ ਵਿੱਚ ਇਹੋ ਜਿਹਾ ਕੁਝ ਨਹੀਂ, ਬੜਾ ਕੁਝ ਸਾਰਾ ਕੁਝ ਠੀਕ ਠਾਕ ਹੈ। ਤੁਹਾਨੂੰ ਚੇਤਾ ਹੋਊਗਾ ਜਦੋਂ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਹੋਈ ਸੀਗੀ ਤਾਂ ਉਦੋਂ ਵੀ ADGP ਜੇਲ੍ਹਾਂ ਨੇ ਇਹ ਗੱਲ ਕਹਿ ਦਿੱਤੀ ਸੀਗੀ ਕਿ ਭਾਈ ਨਹੀਂ, ਪੰਜਾਬ ਦੇ ਵਿੱਚ ਤਾਂ ਕੁਝ ਵੀ ਨਹੀਂ ਇਹੋ ਜਿਹਾ, ਪੰਜਾਬ ਦੀ ਜੇਲ੍ਹ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ। ਪਰ ਬਾਅਦ ਦੇ ਵਿੱਚ ਜਦੋਂ ਖੁਲਾਸਾ ਹੋਇਆ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ। ਹੁਣ ਇੱਕ ਪਾਸੇ ADGP ਜੇਲ੍ਹ ਇਹ ਗੱਲ ਕਹਿ ਰਹੇ ਨੇ ਬਿਕਰਮ ਸਿੰਘ ਮਜੀਠੀਆ ਦੇ ਇਲਜ਼ਾਮਾਂ ਤੋਂ ਬਾਅਦ ਕਿ ਜੇਲ੍ਹ ਪ੍ਰਬੰਧ ਸਾਰਾ ਕੁਝ ਠੀਕ ਠਾਕ ਨੇ, ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ। ਪਰ ਦੂਜੇ ਪਾਸੇ ਸੁਧੀਰ ਸੂਰੀ ਨੂੰ ਮਾਰਨ ਵਾਲੇ ਭਾਈ ਸੰਦੀਪ ਸਿੰਘ ਸਨੀ, ਜਿਨ੍ਹਾਂ ਨੇ ਜਿਹੜਾ ਇੱਕ ਹਮਲਾ ਕਰ ਦਿੱਤਾ ਤਿੰਨ ਸਾਬਕਾ ਪੁਲਿਸ ਅਫਸਰਾਂ ਦੇ ਉੱਪਰ, ਜਿਹੜੇ ਵੱਖ-ਵੱਖ ਮਾਮਲਿਆਂ ਦੇ ਵਿੱਚ ਅੰਦਰ ਜੇਲ੍ਹ ਕੱਟ ਰਹੇ ਨੇ, ਚਾਹੇ ਉਹ ਇੰਦਰਜੀਤ ਹੋਵੇ, ਚਾਹੇ ਇੱਕ ਸੂਬਾ ਸਿੰਘ ਨੇ, ਇੱਕ ਹੋਰ ਨੇ, ਉਹਨਾਂ ਦੇ ਉੱਪਰ ਹਮਲਾ ਕਰ ਦਿੰਦੇ ਆ। ਔਰ ਹਮਲਾ ਵੀ ਇੰਨਾ ਖਤਰਨਾਕ ਕਿ ਇੱਕ ਤਾਂ ਜਿਹੜਾ ਕਹਿੰਦੇ ਕਿ ਬ੍ਰੇਨ ਡੈੱਡ ਹੋ ਜਾਂਦਾ ਹੈ ਔਰ ਦੂਜੇ ਦੋ ਜਿਹੜੇ ਗੰਭੀਰ ਜ਼ਖਮੀ ਹੋ ਜਾਂਦੇ ਨੇ। ਹੁਣ ਇੱਕੋ ਹੀ ਬੰਦਾ ਤਿੰਨ ਜਣਿਆਂ ਦੇ ਉੱਪਰ ਹਮਲਾ ਕਿਸ ਤਰੀਕੇ ਨਾਲ ਕਰ ਸਕਦਾ? ਕਿਉਂਕਿ ਚਲੋ ਦੋ ਜਣੇ ਤਾਂ ਜਿਹੜੇ ਪੁਰਾਣੇ ਜਿਹੜੇ ਹੈਗੇ ਸੀਗੇ ਪੁਲਿਸ ਅਫਸਰ, ਰਿਟਾਇਰ ਹੋਣ ਤੋਂ ਬਾਅਦ ਕਈ ਸਾਲਾਂ ਬਾਅਦ ਜੇਲ੍ਹ ਹੋਈ ਹੈ, ਤਾਂ ਉਹ ਤਾਂ ਚਲੋ ਆਪਾਂ ਮੰਨ ਲੈਂਦੇ ਹਾਂ ਬਜ਼ੁਰਗ ਹੈ। ਸੰਦੀਪ ਸਨੀ ਜਿਹੜੇ ਉਹ ਹੱਟੇ ਕੱਟੇ ਨੇ, ਨੌਜਵਾਨ ਨੇ, ਹਮਲਾ ਕਰ ਸਕਦੇ ਆ। ਪਰ ਦੂਜੇ ਪਾਸੇ ਅਹਿਮ ਗੱਲ ਇਹ ਹੈਗੀ ਆ ਕਿ ਇੰਦਰਜੀਤ ਦੀ ਤਾਂ ਹਾਲੇ ਕੋਈ ਬਹੁਤੀ ਉਮਰ ਨਹੀਂ ਹੈ, ਉਹ ਤਾਂ ਸੰਦੀਪ ਸਨੀ ਦਾ ਮੁਕਾਬਲਾ ਜਿਹੜਾ ਉਹ ਕਰ ਹੀ ਸਕਦੇ ਸੀ, ਪਰ ਨਹੀਂ। ਪਰ ਹਮਲਾ ਵੀ ਕਾਹਦੇ ਨਾਲ ਹੋਇਆ? ਚਮਚੇ ਨਾਲ। ਜੇ ਚਮਚਿਆਂ ਦੇ ਨਾਲ ਲਗਾਤਾਰ ਹਮਲੇ ਹੋ ਰਹੇ ਨੇ ਤਾਂ ਫਿਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਚਮਚਿਆਂ ਦੇ ਉੱਪਰ ਰੋਕ ਕਿਉਂ ਨਹੀਂ ਲਾਈ ਜਾਂਦੀ? ਕਿਉਂ ਨਹੀਂ ਲੱਕੜ ਦੇ ਜਾਂ ਪਲਾਸਟਿਕ ਦੇ ਚਮਚੇ ਜਿਹੜੇ ਉਹ ਵਰਤੇ ਜਾਂਦੇ? ਜਦੋਂ ਜਹਾਜ਼ਾਂ ਦੇ ਵਿੱਚ ਆਪਾਂ ਦੇਖਿਆ ਕਿ ਪਹਿਲਾਂ ਜਿਹੜੀਆਂ ਉਹ ਛੁਰੀਆਂ ਜਾਂ ਕਹਿ ਲਓ ਕਿ ਚਮਚੇ ਉਹ ਦੂਜੇ ਦਿੱਤੇ ਜਾਂਦੇ ਸੀਗੇ, ਪਰ ਜਦੋਂ ਬਹੁਤ ਸਾਰੀਆਂ ਘਟਨਾਵਾਂ ਜਹਾਜ਼ਾਂ ਦੇ ਵਿੱਚ ਹੋਣ ਲੱਗੀਆਂ ਤਾਂ ਉਹਨਾਂ ਨੇ ਵੀ ਸਾਰਾ ਕੁਝ ਚੇਂਜ ਕਰ ਲਿਆ, ਸਾਰਾ ਕੁਝ ਬਦਲ ਲਿਆ ਔਰ ਉਹਨਾਂ ਨੇ ਵੀ ਹੁਣ ਲੱਕੜ ਦੇ ਜਾਂ ਕਹਿ ਲਓ ਕਿ ਹੋਰ ਅਲਟਰਨੇਟਿਵ ਜਿਹੜੀਆਂ ਚੀਜ਼ਾਂ ਨੇ ਪਲਾਸਟਿਕ ਦੇ ਜਿਹੜੇ ਉਹ ਲੈ ਲਏ ਨੇ, ਪਰ ਜੇਲ੍ਹਾਂ ਦੇ ਵਿੱਚ ਉਹੋ ਜਿਹਾ ਕੁਝ ਜਿਹੜਾ ਉਹ ਚੱਲੀ ਜਾ ਰਿਹਾ। ਸੋ ਜੇਲ੍ਹ ਪ੍ਰਬੰਧਾਂ ਦੇ ਉੱਪਰ ਬਹੁਤ ਵੱਡੇ ਸਵਾਲ ਜਿਹੜੇ ਆ ਖੜੇ ਹੋ ਰਹੇ ਆ ਕਿ ਇੱਕ ਪਾਸੇ ਜੇਲ੍ਹ ਪ੍ਰਬੰਧਾਂ ਦੇ ADGP, ਇੱਕ ਪਾਸੇ ADGP ਜੇਲ੍ਹ ਕਹਿ ਰਹੇ ਨੇ ਕਿ ਜੇਲ੍ਹਾਂ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਹੋ ਰਿਹਾ ਜਿਨ੍ਹਾਂ ਤੋਂ ਦੂਜੇ ਕੈਦੀਆਂ ਨੂੰ ਖਤਰਾ ਹੋਵੇ, ਸਾਰਾ ਕੁਝ ਠੀਕ ਚੱਲ ਰਿਹਾ। Bikram ਸਿੰਘ Majithia ਇਲਜ਼ਾਮ ਲਾਉਂਦੇ ਨੇ ਕਿ ਭਾਈ ਉਹਨਾਂ ਨੂੰ ਜੇਲ੍ਹ 'ਚ ਖਤਰਾ ਹੈਗਾ, ਕੁਝ ਵੀ ਹੋ ਸਕਦਾ ਹੈ। ADGP ਜੇਲ੍ਹ ਕਹਿੰਦੇ ਠੀਕ ਠਾਕ ਆ। ਪਰ ਦੂਜੇ ਪਾਸੇ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ ਕਿ ਭਾਈ ਇਹ ਪੰਜਾਬ ਦੀ ਜੇਲ੍ਹ 'ਚ ਹੋਈ ਹੈ, ADGP ਜੇਲ੍ਹ ਕਹਿੰਦੇ ਕਿ ਨਹੀਂ, ਕੁਝ ਨਹੀਂ ਇਹੋ ਜਿਹਾ ਹੋਇਆ, ਉੱਥੇ ਤਾਂ ਸਾਰਾ ਕੁਝ ਠੀਕ ਹੈ, ਇਹ ਪੰਜਾਬ ਤੋਂ ਬਾਹਰ ਦੀ ਜੇਲ੍ਹ ਦੀ ਹੈ। ਬਾਅਦ 'ਚ ਪਤਾ ਲੱਗਿਆ ਕਿ ਇਹ ਪੰਜਾਬ ਦੀ ਜੇਲ੍ਹ ਦੀ ਹੋਈ ਹੈ। ਹੁਣ ਜਿੱਥੇ ADGP ਜੇਲ੍ਹ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੀਆਂ ਜੇਲ੍ਹਾਂ ਸਭ ਕੁਝ ਠੀਕ ਠਾਕ ਆ, ਉੱਥੇ ਹੀ ਹੁਣ ਹਮਲਾ ਪੰਜਾਬ ਦੇ ਸਾਬਕਾ ਪੁਲਿਸ ਅਫਸਰਾਂ ਦੇ ਉੱਪਰ, ਜੇਲ੍ਹ ਕੱਟ ਰਹਿਆਂ ਦੇ ਉੱਪਰ ਹੋ ਜਾਂਦਾ ਹੈ ਔਰ ਪੰਜਾਬ ਦੇ ADGP ਜੇਲ੍ਹ ਕਹਿ ਰਹੇ ਨੇ ਸਾਰਾ ਕੁਝ ਠੀਕ ਠਾਕ ਹੈ। ਸੋ ਮੈਨੂੰ ਲੱਗਦਾ ਹੈ ਕਿ ਜੇਲ੍ਹ ਪ੍ਰਬੰਧਾਂ ਦੇ ਉੱਪਰ ਬਹੁਤ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਅਜਿਹੇ ਦੇ ਵਿੱਚ ਅਧਿਕਾਰੀਆਂ ਦੇ ਉੱਪਰ ਕਾਰਵਾਈ ਵੀ ਹੋਣੀ ਬਣਦੀ ਹੈਗੀ ਹੈ। ਇੱਕ ਪਾਸੇ ਜੇਲ੍ਹਾਂ ਦੇ ਵਿੱਚ ਬੰਦ Aam Aadmi Party ਦੇ MLA ਨੂੰ VVIP ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਜਿਹੜੇ ਸਰਕਾਰ ਦੇ ਵਿਰੋਧੀ ਲੀਡਰ ਜੇਲ੍ਹਾਂ ਦੇ ਵਿੱਚ ਬੰਦ ਹੈਗੇ ਆ, ਉਹ ਕਹਿੰਦੇ ਕਿ ਸਾਨੂੰ ਜਾਨ ਦਾ ਖਤਰਾ ਹੈਗਾ। ADGP ਜੇਲ੍ਹ ਕਹਿੰਦੇ ਆ ਕਿ ਕੁਝ ਨਹੀਂ, ਸਾਰਾ ਕੁਝ ਠੀਕ ਠਾਕ ਹੈ, ਜੇਲ੍ਹਾਂ ਦੇ ਵਿੱਚ ਇਹੋ ਜਿਹਾ ਕੁਝ ਹੈ ਹੀ ਕੁਝ ਨਹੀਂ। ਪਰ ਅਜਿਹੇ ਦੇ ਵਿਚਕਾਰ ਜਦੋਂ ਦਾਅਵਾ ਕਰ ਰਹੇ ਨੇ ADGP, ਉਦੋਂ ਹੀ ਇਹ ਗੱਲ ਸਾਹਮਣੇ ਆ ਜਾਂਦੀ ਹੈ ਕਿ ਸੰਦੀਪ ਸਨੀ, ਸੁਧੀਰ ਸੂਰੀ ਨੂੰ ਮਾਰਨ ਵਾਲੇ ਉਹ ਪੰਜਾਬ ਦੇ ਸਾਬਕਾ 3 ਪੁਲਿਸ ਅਫਸਰਾਂ ਦੇ ਉੱਪਰ ਜੇਲ੍ਹ ਦੇ ਅੰਦਰ ਜਿਹੜੇ ਉਹ ਹਮਲਾ ਕਰ ਦਿੰਦੇ ਆ, ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਕੇਸਾਂ ਦੇ ਵਿੱਚ ਜੇਲ੍ਹ ਕੱਟ ਰਹੇ ਸੀ। ADGP ਕਹਿ ਰਿਹਾ ਕਿ ਜੇਲ੍ਹਾਂ ਦੇ ਵਿੱਚ ਹੈ ਹੀ ਕੁਝ ਨਹੀਂ, ਪਰ ਇੱਥੇ ਹਮਲਾ ਇਹਨੇ ਬੜੀ ਪੋਲ ਖੋਲ ਕੇ ਰੱਖ ਦਿੱਤੀ ਹੈ। ਪਹਿਲਾਂ ਵੀ ADGP ਜੇਲ੍ਹ ਤੇ ਸਵਾਲ ਖੜੇ ਹੋਏ ਸੀਗੇ, ਜਦੋਂ ਉਹ ਕਹਿੰਦੇ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਈ, ਇੱਥੇ ਨਹੀਂ ਹੋਈ, ਤਾਂ ਬਾਅਦ ਦੇ ਵਿੱਚ ਸਾਬਤ ਹੋ ਗਿਆ ਸੀਗਾ ਕਿ ਪੰਜਾਬ 'ਚ ਹੀ ਉਹ ਇੰਟਰਵਿਊ ਜਿਹੜੀ ਹੋਈ ਹੈਗੀ ਹੈ। ਸੋ ਇਸ ਕਰਕੇ ADGP ਜੇਲ੍ਹਾਂ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਮੈਨੂੰ ਲੱਗਦਾ ਕਿ ਇਹੋ ਜਿਹੇ ਅਫਸਰਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ ਕਿ ਜੇਕਰ ਤੁਸੀਂ ਜੇਲ੍ਹਾਂ ਨੂੰ ਨਹੀਂ ਸਾਂਭ ਸਕਦੇ ਤਾਂ ਫਿਰ ਤੁਹਾਡਾ ਇੱਥੇ ਕੰਮ ਹੀ ਕੋਈ ਨਹੀਂ। ਸੋ ਮੈਨੂੰ ਲੱਗਦਾ ਕਿ ਕਾਰਵਾਈ ਅਧਿਕਾਰੀਆਂ ਦੇ ਉੱਪਰ ਜ਼ਰੂਰ ਹੋਣੀ ਚਾਹੀਦੀ ਹੈਗੀ ਹੈ, ਕਿਉਂਕਿ ਬਹੁਤ ਵੱਡੇ ਸਵਾਲ ਜੇਲ੍ਹਾਂ ਦੇ ਉੱਪਰ, ਜੇਲ੍ਹ ਪ੍ਰਬੰਧਾਂ ਦੇ ਉੱਪਰ ਖੜੇ ਹੋ ਰਹੇ ਨੇ, ਕਿਉਂਕਿ ਅੰਦਰ ਡਰੱਗ ਵੀ ਵਿਕ ਰਿਹਾ, ਅੰਦਰੋਂ ਬਾਹਰ ਵਿਕਵਾਇਆ ਵੀ ਜਾ ਰਿਹਾ, ਅੰਦਰ ਵੀ ਫੋਨ ਪਹੁੰਚ ਰਹੇ ਨੇ ਔਰ ਫੋਨਾਂ ਦੇ ਉੱਪਰ ਬਾਹਰ ਕਾਰਵਾਈਆਂ, ਵਾਰਦਾਤਾਂ ਕਰਵਾਈਆਂ ਜਾ ਰਹੀਆਂ ਨੇ ਔਰ ਜਿਹੜੇ ਵੱਡੇ ਕੈਦੀ, ਜਿਹੜੇ ਵੱਡੇ ਮੁਜਰਮ ਨੇ, ਉਹ ਜੇਲ੍ਹਾਂ 'ਚ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਆ, ਪਰ ਜਿਹੜੇ ਆਮ ਲੋਕ ਅੰਦਰ ਜਾਂਦੇ ਆ ਉਹਨਾਂ ਦੇ ਬਾਰੇ ਜਿਹੜੀਆਂ ਗੱਲਾਂ ਆਪਾਂ ਸੁਣਦੇ ਆ, ਕਿਵੇਂ ਹਮਲੇ ਹੁੰਦੇ, ਉਹ ਵੀ ਆਪਣੇ ਸਾਰਿਆਂ ਸਾਹਮਣੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜੇਲ੍ਹ ਪ੍ਰਬੰਧਾਂ ਦੇ ਉੱਪਰ ਉੱਠ ਰਹੇ ਸਵਾਲਾਂ ਦੇ ਮੱਦੇਨਜ਼ਰ ਸਰਕਾਰ ਨੂੰ ਸਖਤ ਐਕਸ਼ਨ ਲੈ ਕੇ ਅਫਸਰਾਂ ਤੇ ਕਾਰਵਾਈ ਕਰਨੀ ਬਣਦੀ ਹੈ। ਚਲੋ ਅਗਲੀ ਖਬਰ ਆਪਾਂ ਜੇ ਲੈ ਲਈਏ, ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਹੈ। ਆਪ ਦੀ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਪਤੀ ਸੁਖਵਿੰਦਰ ਸਿੰਘ ਦੇ ਉੱਪਰ ਲਗਾਏ ਇਲਜ਼ਾਮ ਜਿਹੜੇ SMO ਦੇ ਵੱਲੋਂ ਲਗਾਏ ਗਏ ਸੀ, ਉਹਨਾਂ ਦੀ ਜਾਂਚ ਕਿਸੇ ਵਾਲੇ ਪਾਸੇ ਨੂੰ ਹਾਲੇ ਤਣਪਤਨ ਵਾਲੇ ਪਾਸੇ ਨੂੰ ਲੱਗੀ ਨਹੀਂ ਹੈ। ਹਾਲਾਂਕਿ ਗੰਭੀਰ ਇਲਜ਼ਾਮ SMO ਦੇ ਵੱਲੋਂ ਲਗਾਏ ਗਏ ਸੀ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਪਤੀ ਸੁਖਵਿੰਦਰ ਸਿੰਘ ਦੇ ਉੱਪਰ ਕਿ ਭਾਈ ਇਹ ਮੇਰੇ ਤੋਂ ਪੋਜ਼ਿਟਿਵ ਰਿਪੋਰਟਾਂ ਨੈਗੇਟਿਵ ਕਰਨ ਦੇ ਲਈ, ਡੋਪ ਟੈਸਟ ਦੀਆਂ ਪੋਜ਼ਿਟਿਵ ਰਿਪੋਰਟਾਂ ਨੈਗੇਟਿਵ ਕਰਨ ਦੇ ਲਈ ਪ੍ਰੈਸ਼ਰ, ਜ਼ੋਰ ਜ਼ਬਰਦਸਤੀ ਕਰਦੇ ਰਹੇ ਆ। ਪਰ ਦੂਜੇ ਪਾਸੇ ਵਿਧਾਇਕਾ ਦਾ ਪਤੀ ਤੇ ਵਿਧਾਇਕ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਤਾਂ ਕਦੇ ਫੋਨ ਹੀ ਨਹੀਂ ਕੀਤਾ, ਸਾਡਾ ਤਾਂ ਇਹਨਾਂ ਨੇ ਨੰਬਰ ਹੀ ਬਲੌਕ ਲਿਸਟ ਕੀਤਾ ਹੋਇਆ ਸੀਗਾ। ਪਰ SMO ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਇਹ ਹੋਰ ਨੰਬਰਾਂ ਤੋਂ ਫੋਨ ਕਰਦੇ ਸੀ, ਜੇ ਕੋਈ ਬੰਦਾ ਭੇਜਦੇ ਸੀ ਤਾਂ ਉਹਦੇ ਫੋਨ ਤੋਂ ਮੇਰੇ ਨਾਲ ਗੱਲ ਕਰਦੇ ਸੀ, ਮੈਂ ਸਾਫ਼ ਤੌਰ ਤੇ ਜਵਾਬ ਦੇ ਦਿੰਦਾ ਸੀਗਾ। ਸਭ ਤੋਂ ਵੱਡੇ ਸਵਾਲ ਇਹ ਉੱਠ ਰਹੇ ਆ, SMO Harjeet Singh Jagraon ਦਾ ਕਹਿਣਾ ਹੈ ਕਿ ਇੱਕ ਵਾਰ ਵਿਧਾਇਕਾ ਦੇ ਪਤੀ ਸੁਖਵਿੰਦਰ ਸਿੰਘ ਨੇ ਆਪਣਾ ਡੋਪ ਟੈਸਟ ਕਰਵਾਉਣ ਦੇ ਲਈ ਮੇਰੇ ਤੱਕ ਪਹੁੰਚ ਕੀਤੀ ਸੀਗੀ ਔਰ ਉਹ ਬਿਨਾਂ ਆਏ ਆਪਣਾ ਡੋਪ ਟੈਸਟ ਕਰਵਾਉਣਾ ਚਾਹੁੰਦੇ ਸੀ ਤੇ ਮੈਂ ਕਿਹਾ ਸੀਗਾ ਕਿ ਭਾਈ ਆਪ ਆਓ, ਫੇਰ ਡੋਪ ਟੈਸਟ ਹੋਊਗਾ, ਤੁਹਾਡੇ ਤੋਂ ਬਿਨਾਂ ਡੋਪ ਟੈਸਟ ਕਿਵੇਂ ਹੋ ਜਾਊਗਾ? ਤੇ ਕਹਿੰਦੇ ਕਿ ਮੇਰੇ ਨਾਲ ਔਖੇ ਸੌਖੇ ਵੀ ਹੋਏ ਤੇ ਕਹਿੰਦੇ ਕਿ ਮੈਂ ਕਿਤੋਂ ਹੋਰ ਕਰਵਾ ਲੂੰਗਾ। ਹੁਣ ਡੋਪ ਟੈਸਟ ਕਿਤੋਂ ਹੋਰ ਉਹਨਾਂ ਨੇ ਕਰਵਾਇਆ, ਡੋਪ ਟੈਸਟ ਕਿਵੇਂ ਕਰਵਾਇਆ, ਇਸ ਚੀਜ਼ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੇ ਪਤੀ ਨੇ ਆਪਣਾ ਡੋਪ ਟੈਸਟ ਕਿੱਥੋਂ ਕਰਵਾਇਆ ਔਰ ਕਿਵੇਂ ਕਰਵਾਇਆ, ਇਹਦੀ ਵੀ ਜਾਂਚ ਹੋ ਜਾਣੀ ਚਾਹੀਦੀ ਆ। ਔਰ ਸਰਕਾਰ ਨੂੰ ਚਾਹੀਦਾ ਹੈ ਕਿ ਇੱਕ ਵਾਰ ਵਿਧਾਇਕਾ ਦੇ ਪਤੀ ਸਰਬਜੀਤ ਕੌਰ ਮਾਣੂਕੇ ਦੇ ਪਤੀ ਦਾ ਡੋਪ ਟੈਸਟ ਕਿਸੇ ਬਾਹਰਲੇ ਸੂਬੇ ਦੇ ਵਿੱਚੋਂ ਵੀ ਜਿਹੜਾ ਉਹ ਇੱਕ ਵਾਰੀ ਕਰਵਾ ਲੈਣ ਔਰ ਫਿਰ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਆਪਣਾ ਡੋਪ ਟੈਸਟ ਕਰਵਾਇਆ ਉਹਦੇ ਨਾਲ ਮੈਚ ਕਰ ਲੈਣ, ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਹੋ ਜੂਗਾ। ਔਰ ਮੈਨੂੰ ਲੱਗਦਾ ਕਿ ਇਹ ਵੀ ਗੱਲ ਹੈਗੀ ਆ, ਇੱਕ ਪਾਸੇ ਐਸਐਮਓ ਹਰਜੀਤ ਸਿੰਘ ਜਿਹੜੇ ਉਹ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਪਤੀ ਤੇ ਇਲਜ਼ਾਮ ਲਗਾਉਂਦੇ ਆ ਕਿ ਭਾਈ ਇਹ ਮੇਰੇ ਤੇ ਗਲਤ ਕੰਮ ਕਰਨ ਦੇ ਪ੍ਰੈਸ਼ਰ ਪਾਉਂਦੇ ਸੀ, ਡੋਪ ਟੈਸਟ ਜਿਹੜੇ ਹੈਗੇ ਨੇ ਉਹ ਪੋਜ਼ਿਟਿਵ ਤੋਂ ਨੈਗੇਟਿਵ ਕਰਨ ਦਾ ਪ੍ਰੈਸ਼ਰ ਪਾਉਂਦੇ ਸੀ। ਅਜਿਹੇ ਇਲਜ਼ਾਮ ਐਸਐਮਓ ਹਰਜੀਤ ਸਿੰਘ ਲਾਉਂਦੇ ਹੀ ਆ ਤਾਂ ਥੋੜੇ ਘੰਟਿਆਂ ਬਾਅਦ ਹੀ ਬੀਬੀ ਸਰਬਜੀਤ ਕੌਰ ਮਾਣੂਕੇ ਉੱਥੇ ਜਿਹੜੇ ਚੈਕਿੰਗ ਕਰਨ ਪਹੁੰਚ ਜਾਂਦੇ ਹਸਪਤਾਲ ਦੇ ਵਿੱਚ, ਉੱਥੇ ਅਨਿਲ ਕਪੂਰ ਵਾਲੀ ਭੂਮਿਕਾ ਨਿਭਾਉਂਦੇ ਨਜ਼ਰ ਆਉਂਦੇ ਆ, ਆਪਣੇ ਆਪ ਨੂੰ ਅਨਿਲ ਕਪੂਰ ਸਮਝਦੇ ਆ। ਪਰ ਜਗਰਾਉਂ ਦੇ ਲੋਕ ਬੀਬਾ ਜੀ ਜਾਣਦੇ ਆ ਅਨਿਲ ਕਪੂਰ ਨੂੰ ਵੀ ਤੇ ਅਨਿਲ ਕਪੂਰ ਦੀ ਐਕਟਿੰਗ ਨੂੰ ਵੀ। ਸੋ ਮੈਨੂੰ ਲੱਗਦਾ ਹੈ ਕਿ ਤੁਹਾਡੇ ਤੇ ਇਲਜ਼ਾਮ ਲਾਉਣ ਤੋਂ ਬਾਅਦ ਤੁਹਾਡੀ ਇਹ ਚੈਕਿੰਗ ਜਿਹੜੀ ਖਾਨਾ ਪੂਰਤੀ ਲਈ ਕੀਤੀ ਗਈ, ਆਪਣੇ ਆਪ ਨੂੰ ਸੱਚੇ ਸਾਬਤ ਕਰਨ ਦੇ ਲਈ ਔਰ ਐਸਐਮਓ ਨੂੰ ਦਬਾਉਣ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਗਈ, ਮੈਨੂੰ ਲੱਗਦਾ ਕਿ ਲੋਕ ਇਹਦੇ ਨਾਲ ਕੋਈ ਬਹੁਤਾ ਅਸਰ ਤੁਹਾਡੇ ਤੇ ਪੈਣ ਵਾਲਾ ਨਹੀਂ। ਔਰ ਬੜੇ ਕੱਚੇ ਚਿੱਠੇ ਆ ਰਹੇ ਆ, ਇੱਕ ਇੱਕ ਕਰਕੇ ਖੋਲਾਂਗੇ, ਕੋਈ ਇਹੋ ਜਿਹੀ ਭੱਜਣ ਭਜਾਉਣ ਵਾਲੀ ਕੋਈ ਗੱਲ ਨਹੀਂ। ਔਰ ਜੇ ਕੋਈ ਜਗਰਾਉਂ ਦੇ ਵਿੱਚ ਅਫਸਰ ਨੂੰ ਵੀ ਕਿਸੇ ਨੂੰ ਵਿਧਾਇਕਾ ਜਾਂ ਵਿਧਾਇਕਾ ਦੀ ਟੀਮ ਦਬਾਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ, ਕਿਸੇ ਨਾਲ ਧੱਕਾ ਕਰਾਉਂਦੀ ਹੈ ਸਾਡੇ ਨਾਲ ਸੰਪਰਕ ਕਰੋ, ਪਛਾਣ ਗੁਪਤ ਰੱਖਾਂਗੇ। ਔਰ ਜਿਹੜੀਆਂ ਇਹ ਤੁਹਾਡੇ ਨਾਲ ਗੱਲਾਂ ਕਰਨ ਨੂੰ ਫਿਰਦੇ ਆ ਉਹ ਸਾਰੀ ਦੀਆਂ ਸਾਰੀਆਂ ਜਿਹੜੀਆਂ ਲੋਕਾਂ ਸਾਹਮਣੇ ਰੱਖਾਂਗੇ ਔਰ ਇਹਨਾਂ ਨੂੰ ਪੂਰਨ ਤਰੀਕੇ ਦੇ ਨਾਲ ਭਜਾਵਾਂਗੇ। ਸੋ ਡਰਨ ਦਬਣ ਵਾਲੀ ਜਗਰਾਉਂ ਦੇ ਲੋਕਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਜ਼ਰੂਰਤ ਨਹੀਂ ਹੈ। ਔਰ ਦੂਜੀ ਗੱਲ ਇਹ ਵੀ ਹੈ ਕਿ ਇਹ ਜਾਂਚ ਵਿਧਾਇਕਾ ਦੇ ਪਤੀ ਦੇ ਡੋਪ ਟੈਸਟ ਦੀ ਹੋਣੀ ਚਾਹੀਦੀ ਹੈ ਕਿ ਕਿੱਥੋਂ ਇਹ ਡੋਪ ਟੈਸਟ ਉਹਨਾਂ ਨੇ ਕਰਵਾਇਆ, ਕਿਵੇਂ ਕਰਵਾਇਆ, ਕਿਹਦੇ ਕਹਿਣ ਤੇ ਹੋਇਆ, ਔਰ ਅਸਲ ਦੇ ਵਿੱਚ ਇੱਕ ਡੋਪ ਟੈਸਟ ਉਹਨਾਂ ਦਾ ਕਿਸੇ ਬਾਹਰਲੇ ਸੂਬੇ ਤੋਂ ਵੀ ਹੋ ਜਾਣਾ ਚਾਹੀਦਾ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਹੋ ਜਾਊਗਾ। ਔਰ ਕਿਵੇਂ ਇੱਕ ਇਮਾਨਦਾਰ ਅਫਸਰ ਨੂੰ, ਬੀਬੀ ਸਰਬਜੀਤ ਕੌਰ ਮਾਣੂਕੇ ਨੇ ਬੜੇ ਇਲਜ਼ਾਮ ਲਾਏ ਐਸਐਮਓ ਦੇ ਉੱਪਰ, ਇਮਾਨਦਾਰ ਅਫਸਰ ਹੈ, ਜੇ ਤੁਹਾਡੇ ਪਤੀ ਦੇ ਕਹਿਣ ਦੇ ਉੱਪਰ ਉਹ ਪੋਜ਼ਿਟਿਵ ਡੋਪ ਟੈਸਟ ਨੈਗੇਟਿਵ ਨਹੀਂ ਕਰਦਾ ਤਾਂ ਉੱਥੇ ਚੈਕਿੰਗ ਕਰਨ ਪਹੁੰਚ ਗਏ ਹੋ, ਅਨਿਲ ਕਪੂਰ ਬਣਦੇ ਹੋ, ਉੱਥੇ ਜਾ ਕੇ ਤੁਸੀਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਗੰਭੀਰ ਇਲਜ਼ਾਮ ਲਾਉਂਦੇ ਹੋ ਕਿ ਉਹ ਤਾਂ ਜੀ ਉਹਦੇ ਖਿਲਾਫ ਅਪਰਾਧਿਕ ਮਾਮਲੇ ਦਰਜ ਨੇ, ਫਲਾਨਾ ਹੈ ਫਲਾਨਾ ਹੈ। ਜੇ ਇੰਨਾ ਹੀ ਮਾੜਾ ਸੀ ਐਸਐਮਓ ਹਰਜੀਤ ਸਿੰਘ ਬੀਬਾ ਜੀ, ਫਿਰ 1.5 ਸਾਲ ਤੋਂ ਤੁਹਾਡੇ ਜਗਰਾਉਂ ਕਿਉਂ ਲੱਗਿਆ ਹੋਇਆ? ਤੇ ਦੂਜੇ ਪਾਸੇ ਆ ਲੇਟੈਸਟ ਹੀ ਹਲੇ ਪਿਛਲੇ ਮਹੀਨੇ 15 ਅਗਸਤ ਨੂੰ, ਤਕਰੀਬਨ 1 ਮਹੀਨਾ ਪਹਿਲਾਂ ਹੀ ਤੁਹਾਡੀ ਸਰਕਾਰ ਨੇ ਉਹਨਾਂ ਨੂੰ ਸਨਮਾਨਿਤ ਕਿਉਂ ਕੀਤਾ ਵਧੀਆ ਸੇਵਾਵਾਂ ਤੇ ਇਮਾਨਦਾਰੀ ਦੇ ਬਦਲੇ? ਸੋ ਜਵਾਬ ਦੇਣਾ ਚਾਹੀਦਾ ਹੈ। ਔਰ ਤੁਹਾਡੇ ਪਤੀ ਦਾ ਵੀ ਡੋਪ ਟੈਸਟ ਚੈਲੰਜ ਐਕਸੈਪਟ ਕਰੋ ਔਰ ਤੁਹਾਡੇ ਪਤੀ ਦਾ ਡੋਪ ਟੈਸਟ ਕਿਸੇ ਬਾਹਰਲੇ ਸੂਬੇ ਤੋਂ ਨਿਰਪੱਖ ਨਾਲ ਚੱਲ ਕੇ ਕਰਵਾਵਾਂਗੇ, ਔਰ ਜੇ ਹੈ ਤਾਂ ਦਮ ਤਾਂ ਕਰੋ, ਸਾਰਾ ਕੁਝ ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਹੋ ਜੂਗਾ। ਸੋ ਕਿਸੇ ਨੂੰ ਵੀ ਡਰਨ ਦਬਣ ਦੀ ਜ਼ਰੂਰਤ ਨਹੀਂ। ਜੇ ਕੋਈ ਧੱਕੇਸ਼ਾਹੀ ਹੁੰਦੀ ਹੈ ਤਾਂ ਸਾਡੇ ਨਾਲ ਹੇਠ ਚੱਲ ਰਹੇ ਨੰਬਰਾਂ ਦੇ ਉੱਪਰ ਜਿਹੜਾ ਉਹ ਸੰਪਰਕ ਕਰੋ। ਔਰ ਸਰਕਾਰ ਨੂੰ ਚਾਹੀਦਾ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਔਰ ਇਮਾਨਦਾਰ ਤੇ ਇਸ ਨਿਰਧੜਕ ਅਫਸਰ ਦੇ ਨਾਲ ਖੜਨਾ ਚਾਹੀਦਾ ਹੈ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ, ਚਾਹੇ ਉਹ ਵਿਧਾਇਕਾ ਦਾ ਪਤੀ ਸਹੀ ਹੈ, ਚਾਹੇ ਉਹ ਜੇ ਗੱਲ ਕਰ ਲਈਏ ਤਾਂ ਚਾਹੇ ਉਹ ਐਸਐਮਓ ਸਹੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ ਚਾਹੀਦਾ। ਬੀਬੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਨੂੰ ਸਾਰੇ ਜਾਣਦੇ ਹੀ ਹੈ। ਹੁਣ ਐਸਐਮਓ ਇਮਾਨਦਾਰ ਨਿਧੜਕ ਅਫਸਰ ਐਸਐਮਓ ਹਰਜੀਤ ਸਿੰਘ ਦੇ ਨਾਲ ਪੰਗਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਹੈ ਚੈਕਿੰਗਾਂ ਚੁਕਿੰਗਾਂ ਦੇ ਰਾਹੀਂ ਅਨੰਦ ਕਪੂਰ ਬਣ ਕੇ ਇਮਾਨਦਾਰ ਨਗਰ ਕੌਂਸਲ ਪ੍ਰਧਾਨ ਨੂੰ ਵਾਰ-ਵਾਰ ਲਾਹੁਣ ਦੀਆਂ ਕੋਸ਼ਿਸ਼ਾਂ। ਇੱਕ ਨੌਜਵਾਨ ਜਿਹੜੇ ਹਿਮਾਂਸ਼ੂ ਮਲਿਕ ਪੱਤਰ ਜਿਹੜੇ ਐਮਸੀ ਨੇ, ਉਹਨਾਂ ਨੂੰ ਉਹਨਾਂ ਦੇ ਉੱਪਰ ਚਾਹੇ ਪਰਚਾ ਝੂਠਾ ਐਸਸੀ ਐਕਟ ਦਾ ਕਰਵਾਉਣ ਦੀਆਂ ਕੋਸ਼ਿਸ਼ਾਂ ਸੀਗੀਆਂ, ਹੁਣ ਬਾਰ ਕੌਂਸਲ ਨੇ ਉਹਦਾ ਜਿਹੜਾ ਹੈਗਾ ਨੋਟਿਸ ਲਿਆ। ਔਰ ਉਹ ਕੋਸ਼ਿਸ਼ਾਂ ਔਰ ਤੁਹਾਡੇ ਕਾਂਡ ਬੂਟਿਆਂ ਵਾਲੇ, ਤੁਹਾਡੇ ਕਾਂਡ ਪੱਤਰਕਾਰ ਨੂੰ ਕਟਾਉਣ ਵਾਲੇ, ਨਸ਼ੇ ਦੇ ਸੁਦਾਗਰਾਂ ਦੇ ਨਾਲ ਲਿੰਕਾਂ ਦੇ ਜਿਹੜੇ ਉਹ ਜਿਹੜੇ ਤੁਹਾਡੇ ਲਿੰਕ ਉਹ ਵੀ ਸਾਹਮਣੇ ਨੇ, ਔਰ ਨਾਲ ਹੀ ਨਾਲ ਜਿਹੜੇ ਇਹ ਵੀ ਜਿਹੜੀਆਂ ਗੱਲਾਂ ਤੁਹਾਡੇ ਕੋਠੀਆਂ ਵਾਲੀਆਂ ਵੀ ਕਿਸੇ ਤੋਂ ਛੁਪੀਆਂ ਨਹੀਂ। ਸੋ ਤੁਸੀਂ ਇਸ ਤਰੀਕੇ ਦੀਆਂ ਚੈਕਾਂ ਚੂਕਾਂ ਕਰਕੇ ਅਨਿਲ ਕਪੂਰ ਜਿਹੜੇ ਉਹ ਨਹੀਂ ਬਣ ਸਕਦੇ। ਇਹਦੀ ਨਿਰਪੱਖ ਜਾਂਚ ਸਰਕਾਰ ਕਰਵਾਵੇ ਔਰ ਨਾਲ ਹੀ ਨਾਲ ਇਹਨਾਂ ਦੇ ਪਤੀ ਦਾ ਡੋਪ ਟੈਸਟ ਕਿੱਥੋਂ ਹੋਇਆ ਉਹਦੀ ਵੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਔਰ ਇੱਕ ਉਹਨਾਂ ਦਾ ਸੂਬੇ ਦੇ ਵਿੱਚੋਂ ਬਾਹਰਲੇ ਦੇ ਵਿੱਚੋਂ ਟੈਸਟ ਵੀ ਡੋਪ ਟੈਸਟ ਇਹਨਾਂ ਦੇ ਵਿਧਾਇਕਾਂ ਦੇ ਪਤੀ ਦਾ ਹੋਣਾ ਚਾਹੀਦਾ, ਕੁਝ ਖਾਂਦੇ ਪੀਂਦੇ ਆ ਜਾਂ ਨਹੀਂ। ਚਲੋ ਹੋਰ ਵੱਡੀਆਂ ਅਪਡੇਟ ਲਈ ਜੁੜੇ ਰਹੋ Rozana Lok Naad TV ਦੇ ਨਾਲ।